ਬਾ ਪੂਰਾ ਚਲੋ ਠੀਕ ਆ ਪਰ ਨਸ਼ੇ ਨਸ਼ੇ ਵਾਲਾ ਪਾਸੇ ਸਾਰੇ ਅਸੀਂ ਦੇਖ ਕੇ ਆਏ ਜਿੰਰੇ ਲੱਗੇ ਸਾਰੇ ਹੁਣ ਪਿੰਡੇ ਚ ਚੱਲਦਾ ਕੰਮ ਪਿੰਡੇ ਚ ਹੁਣ ਕੰਮਕਾਰ ਚੱਲਦਾ ਬਈ ਜੀ ਬੋਗ ਬੁਵਾਇੰਟਾ ਪਾਪਾ ਵੇਚ ਮੋਬਾਈਲ ਅਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਉਹਦੇ ਚ ਪਟਿਆਲਾ ਪੁਲਿਸ ਲਗਾਤਾਰ ਬੜੀ ਸਰਗਰਮੀ ਨਾਲ ਕੰਮ ਕਰ ਰਹੀ ਹੈ ਅੱਜ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਹੰਦਾਇਆ ਜਿਦੇ ਚ ਸਾਰੇ ਐਂਟਰੀ ਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਅਸੀਂ ਪਿੰਡ ਦੀ ਚੈਕਿੰਗ ਕਰਦੇ ਅਸੀਂ ਅੱਜ ਇੱਥੇ ਦੋ ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਇੱਕ ਪਿੰਡ ਮੁਰਾਦਪੁਰ ਚ ਤੇ ਇੱਕ ਪਿੰਡ ਗਾਜੇਵਾਸ ਚ ਇਥੇ ਮੈਂ ਵੀ ਦੱਸਣਾ ਚਾਹਾਂਗਾ ਕਿ ਪਿਛਲੇ 3 ਮਹੀਨਿਆਂ 'ਚ ਮੁਰਾਦਪੁਰ ਪਿੰਡ 'ਚ 17 ਐਫ ਆਈ ਆਰਾਂ ਦਰਜ ਹੋਈਆਂ ਤੇ ਕੱਲਾ ਕੱਲਾਕਰ ਮੈਂ ਆਪ ਦੇਖ ਕੇ ਆਇਆ ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ तकरीबन ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ ਮੈਂ ਸਖ ਸਨੇਹਾ ਦੇਣਾ ਚਾਹੁੰਦਾ ਆ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ ਇੱਥੇ ਬਹੁਤ ਛੇਤੀ ਅਸੀਂ ਪ੍ਰੋਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68 ਐਫ ਐਨ ਡੀ ਪੀ ਐਸ ਐਕਟ ਦੇ ਉਹ ਵੀ ਅਸੀਂ ਪੂਰੇ ਕਰਾਂਗੇ ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈ ਗਈ ਹੈ ਜਿਹਦਾ ਨਾਮ ਆ ਗੁੱਡੀ ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਆ ਉਹਨੂੰ ਵੀ ਅਸੀਂ ਕਾਬੂ ਕਰਨ 'ਚ ਕਾਮਯਾਬ ਰਹੀ ਹਾਂ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗਾਜੇਵਾਸਤ ਮੁਰਾਦਪੁਰ ਪਿੰਡ ਚ ਕਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ। ਜੀਹਨਾਂ ਤੇ ਜਾਪਤ ਅਨੁਸਾਰ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ। ਗੁੱਡੀ ਫੜੀ ਸੀ। ਹਾਂ ਗੁੱਡੀ ਫੜੀ ਜੀ ਇਸੇ ਆਪਰੇਸ਼ਨ ਦੌਰਾਨ ਹੀ ਫੜੀ। ਰਿਕਵਰੀ ਵੀ ਕੋਈ ਹੋਈ ਹੈ? ਹਾਂ ਜੀ ਬਿਲਕੁਲ ਹੋਈ ਹੈ ਜੀ। ਸਮਝ ਨਹੀਂ ਕੁਝ ਲੋਗ ਇੱਥੇ ਦੇ ਆ ਜਿਹੜੇ ਕੀ ਮਤਲਬ ਉੱਥੇ ਤੋਂ ਉੱਥੇ ਹੀ ਆਪਣੇ ਡੀਲ ਕਰਦੇ ਆ। ਦੇਖੋ ਜੀ ਮੇਰੀ ਪਬਲਿਕ ਨੂੰ ਵੀ ਤੇ ਮੀਡੀਆ ਨੂੰ ਵੀ ਅਪੀਲ ਆ ਕਿ ਸਾਡੇ ਵੱਲੋਂ ਸਖਤਾਈ ਚਤ ਨੀਅਤ ਚ ਕੋਈ ਕਮੀ ਨਹੀਂ। ਪਰ ਜੇਕਰ ਆਪਾਂ ਨੂੰ ਲੱਗਦਾ ਕਿ ਪਿੰਡ ਦੀ ਬਾਹਰ ਵਾਲੇ ਪਾਸੇ ਕਿਉਂਕਿ ਹੁਣ ਪਿੰਡ ਦੇ ਅੰਦਰ ਇੰਨੀ ਸਖਤਾਈ ਕਰਕੇ ਬਾਹਰ ਵਾਲੇ ਪਾਸੇ ਜੇ ਕੋਈ ਨਸ਼ਾ ਤਸਕਰੀ ਕਰ ਰਿਹਾ ਸਬੰਧਤ ਐਸਐਚਓ ਨੂੰ ਮੈਨੂੰ ਜਾਂ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ ਉਹ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ ਤੇ ਫੌਰੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਸਿਰ